ਘਰੇ ਚਲੋ, ਤੁਹਾਡੀ ਦੋਨਾਂ ਦੀ ਸੱਸਾਂ ਨੂੰਹਾਂ ਦੀ ਮੈਂ ਅੱਜ ਸ਼ਿਕਾਇਤ ਲਾਣੀ ਪਾਪਾ ਨੂੰ। ਇਹਦੇ ਕਰਕੇ ਮੇਰੀ ਹੋ ਗਈ ਕਿਰਨ ਨਾਲ ਸਵੇਰੇ ਸਵੇਰੇ ਲੜਾਈ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਸਾਰਿਆਂ ਨੂੰ? ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਤੇ ਅੱਜ ਮੰਮੀ ਹੁਣੀ, ਡੈਡੀ ਹੁਣੀ ਆ ਗਏ, ਰਾਸ਼ਨ ਪਾਣੀ ਲੈ ਗਏ। ਆ ਜਾਓ ਜੀ, ਕਢਾਓ ਰਾਸ਼ਨ ਪਾਣੀ। ਇਬਾਦਤ ਦੀ ਪਾਰਟੀ ਦਾ ਸਮਾਨ ਆ ਚੁੱਕਾ ਹੈ। ਮੈਨੂੰ ਹੁਣ ਠੰਡ ਦੇ ਵਿੱਚ ਇਹਨਾਂ ਨੂੰ ਬਾਹਰ ਕਢਾ ਲਿਆ, ਮੈਂ ਐਡੀਟਿੰਗ ਕਰ ਰਿਹਾ ਸੀ, ਇਹ ਹਟਦੇ ਨਹੀਂ। ਮੈਨੂੰ ਸਵੇਰ ਦੇ ਕੰਮ ਲਾ ਰੱਖੇ ਨੇ, ਮੈਂ ਬੜੇ ਕੰਮ ਕਰ ਰਿਹਾ, ਕਦੇ ਰਾਜਪੁਰੇ ਕਦੇ ਪਟਿਆਲੇ। ਚੁੱਕੋ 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 ਚੁੱਕੋ,
ਜਿੱਥੇ ਮਰਜ਼ੀ ਰੱਖ ਲਓ, ਇਹ ਹਲਵਾਈ ਦਾ।
ਇੱਧਰ ਰੱਖ ਲਓ ਭਾਬੀ, ਆਹ ਵਾਲੇ ਕਮਰੇ 'ਚ। ਇੱਧਰ ਹੈਲਪ ਕਰਾਓ ਦੀਦੀ।
ਇਹ ਕਿਹਦਾ ਸਮਾਨ ਹੈ?
ਇਹ ਤੁਹਾਡਾ। ਆ ਲਓ, ਚੁੱਕੋ ਚੁੱਕੋ।
ਉਹ ਘਰ ਵਾਸਤੇ ਆ ਜਿਹੜਾ ਉਹ ਪਿਆ। ਟਾ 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 ਟਾ, ਦੇਖੋ ਮਿਹਨਤਾਂ ਕਰਦੇ ਹੋਏ ਭੂਆ। ਚਲੋ ਜੀ ਚਲੋ, ਚੱਕੋ। ਟੀਨ ਕੱਢ ਕੇ ਨੀਚੇ ਰੱਖ ਦੋ, ਬਾਅਦ ਚੱਕ ਲੈਣੇ ਇਹਨਾਂ ਨੂੰ। ਕਿੱਥੋਂ ਨਾ ਟੁੱਟ ਜਾਏਗਾ, ਟੁੱਟ ਜਾਏਗਾ।
ਆਰਾਮ ਨਾਲ ਇਹ ਸਮਾਨ ਤੁਸੀਂ ਇਕੱਲੇ ਨਹੀਂ ਚੱਕ ਸਕੋਗੇ।
ਅੱਜ ਫਿਰ ਬਾਜ਼ਾਰ ਆ ਗਏ ਕਿਉਂਕਿ ਮੰਮੀ ਹੋਰਾਂ ਨੇ ਜਿਹੜੇ ਇੱਥੇ ਰਾਜਪੁਰੇ ਸੂਟ ਦਿੱਤੇ ਸੀ ਸਟਿਚ ਕਰਾਉਣ ਵਾਸਤੇ, ਉਹ ਪਿਕ ਕਰਨੇ ਨੇ ਤੇ ਕੁਝ ਹੋਰ ਤੋਂ ਛੋਟੇ ਮੋਟੇ ਸਮਾਨ ਜੋ ਰਹਿੰਦੇ ਸੀ ਲੈਣੇ ਨੇ। ਮੈਂ ਉਹਨਾਂ ਨੂੰ ਕਹਿ ਤਾ ਸੀ ਕਿ ਮੈਂ 12 ਤਰੀਕ ਨੂੰ ਕਿਤੇ ਨਹੀਂ ਜਾਣਾ, ਜੋ ਕਰਵਾਉਣਾ ਮੇਰੇ ਤੋਂ ਅੱਜ ਹੀ ਕੰਮ ਕਰਵਾ ਦਿਓ। ਤੇ ਅੱਜ ਫਿਰ ਮੰਮੀ ਹੋਰੀ ਗਏ ਨੇ ਸ਼ਾਪ ਤੇ, ਤੇ ਸੂਟ ਦੇਖਣ। ਮੈਂ ਗੱਡੀ ਲਾ ਕੇ ਖੜਾ, ਨਾਲ ਮੇਰੇ ਇਬਾਦਤ। ਇਬਾਦਤ ਟੋਪੀ ਕਰਕੇ ਔਖੀ ਹੋ ਰਹੀ ਹੈ, ਅੱਗੇ ਬੈਠੀ ਹੈ, ਬਾਹਰ ਦੇਖ ਰਹੀ ਹੈ। ਤੇ ਤੁਸੀਂ ਸਾਰੇ ਕਹੋਗੇ ਬੱਚੇ ਦੇ ਕੈਰੀ ਕੋਟ ਵਾਲੀ ਜਿਹੜੀ ਹੈ ਸੀਟ ਹੈ ਪਿੱਛੇ ਰੱਖੀ ਦੀ ਹੁੰਦੀ, ਡੈਫੀਨਿਟਲੀ ਪਿੱਛੇ ਹੀ ਸੀ ਇਬਾਦਤ। ਬਸ ਹੁਣ ਮੰਮੀ ਹੋਰੀ ਗਏ ਹੋਏ ਨੇ, ਇਸ ਕਰਕੇ ਮੈਂ ਜਦੋਂ ਖੜੀ ਗੱਡੀ ਦੇ ਵਿੱਚ ਇਹਨੂੰ ਆਪਣੇ ਨਾਲ ਅੱਗੇ ਰੱਖ ਲਿਆ ਵੀ ਜੇ ਕੋਈ ਦੁੱਧ ਦੁੱਧ ਨਾ ਕੱਢ ਦੇ ਜਾਂ ਰੋਣ ਨਾ ਲੱਗ ਜੇ ਫਿਰ ਹਨਾ ਦਿੱਕਤ। ਜੇ ਮੰਮੀ ਹੋਰੀ ਆਣਗੇ ਫਿਰ ਇਬਾਦਤ ਪਿੱਛੇ ਹੋ ਜਾਊਗੀ। ਓਏ ਗੋਦੀ ਜਾਣਾ ਹੈ? ਆ ਜਾਓ, ਚਲੋ ਆ ਜਾਓ, ਚੱਕਦਾ।
ਕਿਵੇਂ ਪਿਓ ਧੀ ਆਪ ਬੈਠੇ ਹੋਏ ਨੇ ਦੋਨੋਂ ਜਾਣੇ।
ਤੁਸੀਂ ਤਾਂ ਚਲੇ ਗਏ ਸੀ।
ਹੈਲੋ ਇਬਾਦਤ।
ਨਾ ਬਈ ਨਾ, ਸੋ ਲੈਣ ਦੋ।
ਹਾਏ, ਕਿਵੇਂ ਸਮਾ ਰਹੇ ਨੇ ਉਹਨੂੰ ਬਿਠਾ ਕੇ।
ਹੱਸ ਰਹੀ ਆ, ਸਮਾਈਲ ਕਰਦੀ ਆ।
ਹਾਂ, ਹੁਣ ਥੋੜੀ ਐਕਟਿਵ ਹੋਣ ਲੱਗੀ ਨਾ।
ਤੁਹਾਡੀ ਆਵਾਜ਼ ਸੁਣਦੀ ਏ।
ਮੇਰੀ ਆਵਾਜ਼ ਸੁਣਦੀ, ਸਹੀ ਗੱਲ ਆ।
ਇਹਨੇ ਜਾਗ ਜਾਣਾ ਹੈ, ਚੁੱਪ ਰਹੋ।
ਠੀਕ ਆ ਠੀਕ ਆ, ਸਵਾ ਦੋ ਸਵਾ ਦੋ।
ਆਪਣੇ ਪਾਪਾ ਦੇ ਕੋਲ ਸੌ ਰਹੀ ਆਰਾਮ ਦੇ ਨਾਲ। ਮੰਮੀ ਆ ਜਾਣ ਫਿਰ ਚੱਲਦੇ ਆ।
ਹਾਂ ਠੀਕ ਆ, ਓਕੇ।
ਇਹ ਪ੍ਰਭੂ, ਆਹ ਦੇਖੋ ਜੀ, ਵਾਲਾਂ ਨੂੰ do touch ਲੈਂਦੇ ਹੋਏ ਤੇ ਇੱਧਰ ਇਬਾਦਤ ਹੋਣੇ ਸੁੱਤੇ ਹੋਏ। ਮੰਮੀ ਕੀ ਕਰਨ ਦੇ ਨੇ ਦੇਖੋ। ਛੇਤੀ ਕਰ ਲਓ ਜੀ ਛੇਤੀ, ਇਹਨਾਂ ਦੇ ਹਲੇ ਪਤਾ ਨਹੀਂ ਕਦੋਂ ਵਾਲਾਂ ਨੂੰ ਰੰਗ ਲੱਗੂਗਾ, ਕਦੋਂ ਸੁੱਕਣਗੇ। ਜੇ ਮੇਰੀ ਕੁੜੀ ਉੱਠ ਗਈ, ਇਹਨੇ ਚੰਗਾਣਾ ਚੱਕ ਦੇਣੀ ਇਹਨੇ ਦੁੱਧ ਵਾਸਤੇ।
ਸ਼ਿਪ, ਤੁਸੀਂ ਕੁਝ ਬੋਲ ਨਹੀਂ ਰਹੇ, ਨਾਰਾਜ਼ ਹੋ?
ਕੋਈ ਨਹੀਂ, ਪਹਿਲਾਂ ਪਹਿਲਾਂ ਕਿਰਨ ਇਕੱਲੇ, ਹੁਣ ਮੰਮੀ ਨੂੰ ਵੀ ਆਪਣੇ ਨਾਲ ਰਲਾ ਲਿਆ ਸਲੂਨਾਂ ਦੇ ਵਿੱਚ। ਬੈਠ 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 ਇੰਨਾ ਟਾਈਮ, ਇੰਨਾ ਟਾਈਮ ਲਾਤਾ। ਕੁੜੀ ਮੈਂ ਚੱਕ ਚੱਕ ਕੇ ਸਾਰਾ ਦਿਨ ਸਾਂਭਦਾ ਰਿਹਾ। ਇਹ ਕੋਈ ਗੱਲ ਥੋੜੀ ਬਣਦੀ ਹੈ ਯਾਰ। ਘਰੇ ਚਲੋ ਤੁਹਾਡੀ ਦੋਨਾਂ ਦੀ ਸੱਸਾਂ ਨੂੰਹਾਂ ਦੀ ਮੈਂ ਅੱਜ ਸ਼ਿਕਾਇਤ ਲਾਣੀ ਪਾਪਾ ਨੂੰ, ਤੁਹਾਨੂੰ ਤੁਹਾਡੀ ਡਾਂਟ ਪਵਾਉਣੀ ਹੈ।
ਨਾ।
ਇਹ ਕੋਈ ਟਾਈਮ ਥੋੜੀ ਹੈ।
ਕੋਈ ਗੱਲ।
ਰੋਜ਼ ਦਿਹਾੜੀ ਤੁਸੀਂ ਲੈ ਜਾਓ ਬਾਜ਼ਾਰ, ਵਾੜ ਲਓ ਬਾਜ਼ਾਰ ਲੈ ਜਾਓ। ਅੱਜ ਮੇਰਾ ਵਲੋਗ ਵੀ ਨਹੀਂ ਆਇਆ, ਵਲੋਗ ਵੀ ਦੋਸਤੋ ਇੱਕ ਦਿਨ ਲੇਟ ਹੋ ਗਿਆ। ਨਾ ਕੁਝ ਕੰਮ ਕਰਨ ਜੋਗੇ, ਕਦੇ ਇਹ ਕਰ ਲਓ, ਕਦੇ ਉਹ ਕਰ ਲਓ, ਇੱਥੇ ਲੈ ਚਲੋ, ਅੱਜ ਜੁੱਤੀ ਲੈਣੀ ਹੈ, ਸੂਟ ਚੱਕਣਾ ਹੈ, ਪੀਕੋ ਕਰਾਉਣਾ ਹੈ, ਸ਼ੀਕੋ ਕਰਾਉਣਾ ਹੈ।
ਚਲੋ, ਇਬਾਦਤ ਦੀ ਫਸਟ ਲੋਹੜੀ ਆ, ਕੋਈ ਮਾੜੀ ਮੋਟੀ ਗੱਲ ਥੋੜੀ ਆ। ਸ਼ਾਪਿੰਗ ਵੀ ਕਰਨੀ ਹੁੰਦੀ ਆ, ਸਾਰਾ ਕੁਝ ਕਰਨਾ ਹੁੰਦਾ ਵਾ। ਹੇਅਰ ਕਲਰ ਮੈਂ ਤੁਹਾਨੂੰ ਪਤਾ ਹੀ ਮੇਰੇ ਰੂਟ ਚ ਹੋਣ ਵਾਲਾ ਸੀ ਕਾਫੀ ਟਾਈਮ ਤੋਂ ਤੇ ਕਰਵਾਇਆ ਹੀ ਨਹੀਂ, ਤੇ ਹੁਣ ਫਿਰ ਮੈਂ ਕਰਵਾ ਲਿਆ।
ਹਾਂ, ਮੰਮੀ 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 ਕਿਰਨ ਨੂੰ ਪੰਪ ਦੇਣ ਲੱਗ ਗਏ, ਕਿਰਨ ਕਰਾ ਲੈ ਬੇਟੇ, ਕਰਾ ਲੈ, ਕਰਾ ਲੈ।
ਹਾਂ।
ਨਾਲ ਰਲ ਗਏ ਮੰਮੀ ਵੀ। ਉਤੋਂ ਹਾਲੇ ਮੰਮੀ ਕਹਿੰਦੇ ਨੇ ਕੱਲ ਵੀ ਆਣਾ ਬਾਜ਼ਾਰ। ਮੰਮੀ ਕੱਲ ਕੀ ਕੰਮ ਹੈ ਤੁਹਾਨੂੰ ਦੱਸਿਓ?
ਕੱਲ ਬਹੁਤ ਕੰਮ ਨੇ।
ਕੋਈ ਕੰਮ ਨਹੀਂ, ਅੱਜ ਤੁਸੀਂ ਨਿਬੇੜ ਲੈਂਦੇ ਕੰਮ। ਮੰਮੀ ਸਾਨੂੰ ਸਲੂਨ ਛੱਡ ਕੇ ਆਪ ਚਲੇ ਗਏ ਬਾਜ਼ਾਰ।
ਤੇ ਹੁਣ ਟਾਈਮ ਦੇਖੀ।
ਤੁਹਾਡੇ ਬਾਜ਼ਾਰ ਵਾਲੇ ਕੰਮ ਹਜੇ ਨਿਬੜੇ ਨਹੀਂ ਹਾਲੇ ਤੁਹਾਡੇ?
ਨਾ, ਕਿੱਥੇ ਕੋਈ।
ਪਤਾ ਕਿਉਂ ਮੈਂ ਤਾਂ ਦੱਸਦੀ ਆ, ਐਕਚੁਅਲੀ ਇਦਾਂ ਹੁੰਦਾ ਵਾ ਵੀ ਦਿਨ ਛੋਟੇ ਨੇ, ਜਦੋਂ
ਹਾਂ।
ਹਾਂ, 3 ਵਜੇ ਦਾ ਘਰੋਂ ਤੁਰਿਆ।
ਅਸੀਂ ਘਰੋਂ ਆਉਂਦੇ ਆ ਉਦੋਂ ਹਾਂ, ਅੱਜ 3 ਵਜੇ, ਉਹਦਾ ਇੱਕ ਇੱਕ ਕੁ ਵੱਜ ਹੀ ਜਾਂਦਾ ਆਪਾਂ ਨੂੰ ਨਿਕਲਦਿਆਂ ਨਿਕਲਦਿਆਂ ਹਨਾ। ਤੇ ਦਿਨ ਛੋਟੇ ਹੁੰਦੇ ਹਨੇਰਾ ਵੀ ਜਲਦੀ ਹੋ ਜਾਂਦਾ, ਇੱਕ ਕੰਮ ਮਸਾਂ ਹੀ ਨਿਬੜਦਾ ਵਾ, ਇੱਕ ਜਾਂ ਦੋ ਕੰਮ ਮਸਾਂ ਹੀ ਨਿਬੜਦੇ ਸ਼ਿੱਪੀ, ਤਾਂ ਕਰਕੇ ਥੋੜਾ ਜਿਹਾ ਟਾਈਮ ਤਾਂ ਲੱਗਦਾ ਹੀ ਆ।
ਐ ਨਹੀਂ ਯਾਰ, ਐ ਨਹੀਂ ਹੁੰਦਾ, ਐ ਨਹੀਂ ਹੁੰਦਾ, ਗਲਤ ਗੱਲ ਏ। ਪਤਾ ਕੀ, ਮੈਂ ਆਪਣੇ ਵੀ ਕੰਮ ਕਰਨੇ ਨੇ ਕਿਰਨ, ਮੇਰਾ ਆਪਣਾ ਵੀ ਕੰਮ ਹੈਗਾ। ਜੇ ਤੁਹਾਨੂੰ ਮੰਮੀ, ਜੇ ਤੁਸੀਂ ਤੇ ਕਿਰਨ ਦੋਨੋਂ ਜਾ ਕੇ ਬਾਜ਼ਾਰ ਦੇ ਕੰਮ ਨਿਬੇੜ ਲੈਂਦੇ, ਤੁਹਾਡਾ ਜਲਦੀ ਹੋ ਜਾਣਾ ਸੀ। ਕਿਰਨ, ਜਿਹੜਾ ਸਲੂਨ ਵਾਲਾ ਕੰਮ ਸੀ ਤੁਸੀਂ ਨਾ 2-3 ਦਿਨ ਪਹਿਲਾਂ ਕਰਨਾ ਸੀ ਆਪਣਾ।
ਟਾਈਮ ਹੀ ਨਹੀਂ ਸੀ।
ਟਾਈਮ ਹੀ ਨਹੀਂ ਸੀਗਾ, ਟਾਈਮ ਹੈਗਾ ਵੀ। ਇੱਕ ਤਾਂ ਠੰਡ ਇੰਨੀ ਹੋਈ ਪਈ, ਨਿਕਲ ਨਹੀਂ ਹੁੰਦਾ ਘਰੋਂ।
ਟਾਈਮ ਹੀ ਨਹੀਂ ਬਿਲਕੁਲ।
ਹਾਲੇ ਉਹ ਆਪਣਾ ਜਿਹੜਾ ਉਹ ਉਹਦੀ ਤਾਰ ਸੜ ਗਈ ਏ ਆਇਲ ਹੀਟਰ
ਹਾਏ, ਉਹ ਪਤਾ ਨਹੀਂ ਉਹ
ਪਾਪਾ ਨੂੰ ਕਹਿ ਤਾ, ਉਹ ਪਾਪਾ ਨੂੰ ਵੀ ਮੈਂ ਕਹਿ ਕੇ ਆਈ ਸੀ ਵੀ ਪਾਪਾ ਤੋਂ ਠੀਕ ਕਰਾ ਦੇ।
ਦੀ, ਜੇ ਨਾ ਕੀਤਾ ਹੋਇਆ ਫਿਰ ਕਰਨਾ ਪੈਣਾ ਠੀਕ।
ਤੇ ਸ਼ਿੱਪੀ ਉਹ ਲੈ ਹੀ ਆਉਂਦੇ ਆਪਾਂ ਕੁਛ ਜਿਹੜਾ ਉਹਦਾ ਲਿਆਉਣਾ ਸੀ।
ਹੁਣ ਕਿਤੇ ਟਾਈਮ ਹੈ ਸੀ ਲੈ ਆਂਦੇ।
ਹਾਏ, ਤੇ ਕੁੜੀ ਦੇ ਕੱਪੜੇ ਨਹੀਂ ਸੁੱਕਣੇ।
ਉਹ ਪੱਥਰ ਵਾਲਾ ਪਿਆ ਨਹੀਂ ਇੱਕ ਦੂਸਰਾ ਨਵਾਂ?
ਪੱਥਰ ਵਾਲਾ ਕਿਹੜਾ?
ਪੱਥਰ ਚੀਨੀ ਵਾਲਾ।
ਚੀਨੀ ਮਿੱਟੀ ਵਾਲਾ ਪੱਥਰ ਪੱਥਰ ਹੀ ਹੈ ਉਹ।
ਹਾਂ, ਪਿਆ ਨਹੀਂ ਇੱਕ ਪੱਥਰ ਹੀ ਹੈ, ਪਿਆ ਨਹੀਂ।
ਚਲੋ ਦੇਖਦੇ ਆ ਘਰ ਜਾ ਕੇ ਪਹੁੰਚ ਕੇ।
ਦੇਖਦੇ ਹੁਣ ਜਾ ਕੇ ਘਰ ਕੀ ਬਣਦਾ। ਦੀਦੀ, ਅੱਜ ਮੰਮੀ ਨੇ ਤੇ ਕਿਰਨ ਨੇ ਦੋਨਾਂ ਨੇ ਨਾ ਬਹੁਤ ਲੇਟ ਕਰਾਇਆ।
ਹਾਂਜੀ।
ਮੈਂ ਡੈਡੀ ਨੂੰ ਜਾਣ ਕੇ ਨਹੀਂ ਦੱਸ ਰਿਹਾ ਕਿ ਡੈਡੀ ਨੇ ਫਿਰ ਮੰਮੀ ਨਾਲ ਨਾ ਜ਼ਿਆਦਾ ਉਹ ਕਰ ਦੇਣਾ, ਖਲਾਰਾ ਪਾ ਦੇਣਾ।
ਕਿਉਂ, ਕੀ ਹੋ ਗਿਆ?
ਮੰਮੀ ਪਹਿਲਾਂ ਦੇਖੋ, ਕਿਰਨ ਨੇ ਕਹਿੰਦੇ ਮੈਂ ਆਪਣੇ ਹੇਅਰ ਟੱਚ ਅਪ ਲੈਣਾ। ਮੈਂ ਠੀਕ ਹੈ। ਮੈਨੂੰ ਨਹੀਂ ਪਤਾ ਸੀ ਵੀ ਕੰਮ ਇੰਨਾ ਟਾਈਮ ਲੱਗੇਗਾ। ਜੇ ਮੈਨੂੰ ਪਤਾ ਹੁੰਦਾ ਵੀ ਇੰਨਾ ਟਾਈਮ ਲੱਗਣਾ, ਫਿਰ ਨਹੀਂ ਮੈਂ ਜਾਣ ਦੇਣਾ ਸੀ। ਮੰਮੀ ਕਹਿੰਦੇ ਤੂੰ ਜਾਣ ਦੇ, ਕਿਉਂ ਇੰਨਾ ਟਾਈਮ? ਮੈਂ ਕਿਹਾ ਮੰਮੀ ਟਾਈਮ ਨਹੀਂ ਹੈਗਾ ਆਪਣੇ ਕੋਲ, ਬਾਜ਼ਾਰ ਵੀ ਜਾਣਾ ਹੈ, ਇਬਾਦਤ ਵੀ ਨਾਲ ਏ ਤੇ ਹੋਰ ਬੜੇ ਕੰਮ ਕਰਨੇ, ਸੂਟ ਵੀ ਪਿਕ ਕਰਨੇ ਨੇ, ਚੁੰਨੀਆਂ ਸ਼ੁੰਨੀਆਂ ਵੀ ਚੱਕਣੀਆਂ ਇਹਨਾਂ ਨੇ ਆਪਣੇ, ਹੋਰ ਵੀ ਜੁੱਤੀਆਂ ਵੀ ਲੈਣੀਆਂ ਨੇ, ਬੜਾ ਲੱਲੇ ਪੱਪੇ ਲੈਣੇ ਸੀ ਇਹਨਾਂ ਨੇ। ਮੰਮੀ ਬਾਜ਼ਾਰ 'ਚ ਲੰਘ ਗਏ ਨੇ, ਕਿਰਨ ਉੱਥੇ ਲੰਘ ਗਏ ਨੇ ਸਲੂਨ ਤੇ, ਮੈਂ ਇਬਾਦਤ ਨਾਲ ਬੈਠਾ ਰਿਹਾ, ਫਿਰ ਮੰਮੀ ਵੀ ਉੱਥੇ ਆ ਗਏ। ਇੰਨਾ ਟਾਈਮ, ਬੜਾ ਟਾਈਮ, ਇੰਨਾ ਜ਼ਿਆਦਾ ਟਾਈਮ ਲੱਗ ਗਿਆ ਨਾ, ਬਸ ਪੁੱਛੋ ਨਾ।
ਸਲੂਨ ਤੇ ਟਾਈਮ ਲੱਗ ਗਿਆ ਸੀ?
ਹਾਂ।
ਤੇ ਫਿਰ ਤੈਨੂੰ ਪਤਾ ਨਹੀਂ ਕੁੜੀਆਂ ਨੂੰ ਟਾਈਮ ਲੱਗਦਾ ਨਹੀਂ ਹੁੰਦਾ ਸਲੂਨ ਤੇ?
ਇਹ ਨਵੀਂ ਗੱਲ ਕਰ ਦਿੱਤੀ ਹੈ।
ਇਹ ਨਵੀਂ ਗੱਲ ਜਿਹੜੀ ਗੱਲ ਹੈ, ਇੰਨਾ ਟਾਈਮ ਥੋੜੀ ਲੱਗਦਾ ਹੈ।
ਇੰਨਾ ਟਾਈਮ ਹੀ ਲੱਗਦਾ ਹੈ ਜਦੋਂ ਵਾਲਾਂ ਨੂੰ ਟੱਚ ਅਪ ਦੇਈਦਾ ਨਾ, ਪਹਿਲਾਂ ਹੇਅਰ ਵਾਸ਼ ਹੁੰਦੇ ਨੇ ਪ੍ਰੋਪਰ।
ਵੀਰਾ ਆ ਗਿਆ, ਵੀਰਾ ਸਾਥ। ਵੀਰੇ, ਸਲੂਨ ਦੇ ਉੱਪਰ ਕਿੰਨਾ ਕੁ ਟਾਈਮ ਲੱਗਣਾ ਚਾਹੀਦਾ ਹੈ?
ਸਲੂਨ ਦੇ ਉੱਪਰ?
ਜਿੰਨਾ ਟਾਈਮ ਰਿਕੁਆਇਰਡ ਹੁੰਦਾ ਹੈ।
15 ਮਿੰਟ, ਅੱਧਾ ਘੰਟਾ।
ਸਲੂਨ ਤੇ?
ਹਾਂ।
ਡਿਪੈਂਡ ਕਰਦਾ ਤੁਸੀਂ ਕੰਮ ਕਿਹੋ ਜਿਹਾ ਕਰਵਾ ਰਹੇ ਹੋ।
ਹਾਂ, ਉਹ ਤਾਂ ਗੱਲ ਹੈ।
ਅੱਜ ਇਹਨਾਂ ਨੇ ਨਾ ਦੋਨਾਂ ਨੇ ਮੈਨੂੰ ਉਲਝਾ ਲਿਆ, ਇੰਨੀ ਰਾਤ ਪਾਤੀ, ਇੰਨਾ ਲੇਟ ਕਰਤਾ ਹੈ। ਉਹਦਾ ਪਾਪਾ ਦਾ ਮੈਨੂੰ ਆਇਆ ਸੀ ਫੋਨ, ਪੁੱਛਦੇ ਸੀ ਮੰਮੀ ਕਿੱਥੇ, ਕਿਰਨ ਕਿੱਥੇ, ਕਿੱਥੇ ਹੋ ਤੁਸੀਂ? ਅੱਛਾ।
ਪਾਪਾ ਤਾਂ ਖੁਸ਼ ਬੜੇ ਹੋ ਰਹੇ ਸੀ।
ਨਹੀਂ ਨਾ।
ਹਾਂ, ਕਹਿੰਦੇ ਕਿੱਥੇ? ਪਾਪਾ ਕਹਿੰਦੇ ਮੰਮੀ ਤੇਰੀ ਕਿੱਥੇ ਹੈ? ਮੰਮੀ ਨੂੰ ਉਧਰ ਜਾਣਾ ਸੀ ਹਲਵਾਈ ਵੱਲੋਂ, ਕੁਝ ਟੇਸਟ ਟੂਸਟ ਕਰਨ ਜਾਣਾ ਸੀ, ਉਹ ਕਰਕੇ ਆਏ ਹੋ ਵੀਰੇ?
ਨਹੀਂ, ਦਿਖਾਈ ਕਿੱਥੇ ਆ ਲਿਆਂਦਾ?
ਪੁੱਛੀ ਲਿਆਂਦਾ ਸੈਂਪਲ?
ਕਾਹਦਾ?
ਸੈਂਪਲ ਲਿਆਂਦਾ ਉੱਥੋਂ ਦਾ।
ਮਠਿਆਈ ਦਾ?
ਹਾਂ।
ਦੇਖੋ, ਮੈਂ ਪਾਪਾ ਨੂੰ ਭੇਜਿਆ ਸੀਗਾ ਸਪੈਸ਼ਲ। ਮੈਂ ਕਿਹਾ ਮੰਮੀ ਉੱਥੇ ਨੇ, ਤੁਸੀਂ ਜਾ ਕੇ ਆਓ। ਬਾਕੀ ਜਿਹੜਾ ਪਾਣੀ ਪੂਣੀ ਲਿਆਉਣਾ ਸੀ, ਜੋ ਕੋਲਡ ਡਰਿੰਕ ਜੋ ਲੱਲਮ ਗੱਲਮ, ਉਹ ਸਾਰਾ ਸਮਾਨ ਮੈਂ ਲੈ ਆਇਆ। ਠੀਕ ਹੈ, ਡਿਸਪੋਜ਼ਲ, ਟਿਸ਼ੂ ਪੇਪਰ, ਲੱਲਮ ਗੱਲਮ ਜੋ ਵੀ ਹੁੰਦਾ, ਹਲਵਾਈ ਦਾ ਕੋਲਾ, ਲੱਕੜ, ਸਿਲੰਡਰ, ਸਾਰਾ ਕੁਝ ਲਿਆਂਦਾ। ਹੁਣ ਰਹਿ ਗਈ ਸਿਰਫ ਮਠਿਆਈ, ਤੁਸੀਂ ਟੇਸਟ ਕਰਨੀ ਸੀਗੀ।
ਚਲੋ ਪਾਪਾ ਨੂੰ ਤੁਸੀਂ ਸਾਨੂੰ ਟੇਸਟ ਨਹੀਂ ਆਉਂਦੀ?
ਸਾਨੂੰ ਤਾਂ ਪਤਾ, ਤੁਸੀਂ ਕਿਹਾ ਮੈਂ ਚੈੱਕ ਕਰਨੀ ਹੈ, ਤਾਂ ਕਰਕੇ ਤੁਹਾਨੂੰ ਸਪੈਸ਼ਲ ਪਾਪਾ ਨੇ ਕਿਹਾ ਮੈਨੂੰ।
ਮੈਂ ਕਦੋਂ ਕਿਹਾ?
ਪਾਪਾ ਨੇ ਲਿਆਂਦੀ ਹੈ ਤੁਹਾਡੇ ਵਾਸਤੇ ਮਠਿਆਈ, ਪਾਪਾ ਲੈ ਕੇ ਆਏ ਨੇ।
ਦਿਖਾਣ ਲੈ ਕੇ।
ਹੁਣ ਤੁਸੀਂ ਆਪਣੇ ਪਾਪਾ ਕੋਲ ਜਾਓ, ਪਾਪਾ ਕੋਲ, ਸਭ
ਮੈਂ ਨਹੀਂ ਜਾਂਦੀ।
ਹਾਂ, ਜਾਓ ਜਾਓ ਜਾਓ, ਪਾਪਾ ਕੋਲ ਜਾਂਦੇ ਕਿਉਂ ਨਹੀਂ ਪਏ?
ਪਾਪਾ ਕੋਲ ਜਾ ਕੇ ਟੇਸਟ ਕਰੋ, ਜਾਓ। ਹਾਂ, ਟੇਸਟ ਕਰੋ ਜਾ ਕੇ ਉੱਥੇ।
ਜਾ ਕੇ ਬੈਠੋ, ਪਤਾ ਲੱਗੇ ਤੁਹਾਨੂੰ ਵੀ।
ਨਹੀਂ।
ਆ ਸੱਸਾਂ ਨੂੰਹਾਂ ਨੇ ਇੰਨਾ ਟਾਈਮ ਲਵਾਤਾ ਹੈ, ਮੈਨੂੰ ਉਲਝਾਈ ਪਏ ਨੇ ਯਾਰ।
ਹੁਣ ਤਾਂ ਸਾਹਮਣੇ।
ਚੱਲ ਕੋਈ ਗੱਲ ਨੀ।
ਇੰਨੇ ਦਿਨ ਹੋ ਗਏ ਨੇ, ਕਦੇ ਪਟਿਆਲੇ, ਕਦੇ ਰਾਜਪੁਰੇ, ਕਦੇ ਇੱਥੇ, ਕਦੇ ਉੱਥੇ, ਕਦੇ ਮੋਹਾਲੀ।
ਮੇਰਾ ਸੂਟ ਵੀ ਨਹੀਂ ਚੱਕ ਕੇ ਲਿਆ ਫਿਰ।
ਆਹ ਦੇਖ ਲੈ, ਚੁੱਪ ਕਰ ਆਪਣੇ ਸੂਟਾਂ ਨੂੰ। ਜੇ ਤੇਰੇ ਸੂਟ ਵੱਲ ਚਲੇ ਜਾਂਦੇ ਹੋਰ ਲੇਟ ਹੋ ਜਾਣਾ ਸੀ। ਮੈਂ ਹੀ ਛੱਡ ਕੇ ਆਇਆ ਵੀ ਨਹੀਂ ਜਾਣਾ, ਮੈਂ ਕੱਲ ਜਾਵਾਂਗਾ।
ਫਿਰ ਤੂੰ ਕਿੰਨਾ ਹੈ ਨਾ ਫਿਰ ਇਸ ਲਈ।
ਨਹੀਂ, ਕੱਲ ਨਹੀਂ ਮੈਂ ਜਾਣਾ। ਮੰਮੀ ਕਹਿੰਦੇ ਕੱਲ ਵੀ ਜਾਣਾ ਹੈ, ਤੇ ਮੰਮੀ ਨਾਲ ਮੈਂ ਕੋਈ ਇੱਕ ਇੱਕ ਦੋ ਕੰਮ ਨੇ ਛੋਟੇ ਛੋਟੇ। ਕਿਰਨ ਨੇ ਮੈਨੂੰ ਕਹਿੰਦੇ ਵੀ ਮੈਂ ਨਾ ਜੁੱਤੀ ਲੈਣੀ, ਚੱਲ ਮੈਂ ਕੱਲ ਆ ਜਾਵਾਂਗੀ। ਮੈਂ ਕਿਹਾ ਨਾ, ਜੁੱਤੀ ਲੈਣੀ ਨਾ ਹੁਣੇ ਲੈ,
ਅੱਜ ਲੈ।
ਹੁਣ ਹੀ ਲੈ ਕੇ ਤਾਂ ਕੱਲ ਨਹੀਂ ਆਣਾ।
ਹੁਣੇ ਹੀ, ਕੱਲ ਨਹੀਂ ਆਣਾ, ਕਿਉਂਕਿ ਇਬਾਦਤ ਨੂੰ ਫਿਰ ਨਾਲ ਲੈ ਕੇ ਜਾਣਾ ਪੈਣਾ ਹੈ, ਉਹ ਚੱਕਰ 'ਚ ਠੰਡ ਦੇ ਵਿੱਚ ਯਾਰ ਇਬਾਦਤ ਨੂੰ ਕਾਹਨੂੰ ਲੈ ਕੇ ਜਾਣਾ।
ਉਹ ਠੰਡ ਵਿੱਚ ਬੱਚਾ ਬਾਰ-ਬਾਰ ਲੈ ਕੇ ਬਿਮਾਰ ਹੁੰਦਾ ਬੱਚਾ।
ਫਿਰ ਉਹਦੇ ਨਾਲ ਕੀ ਹੈ, ਦਿਮਾਗ ਦੇ ਉੱਪਰ ਨਾ ਬਰਡਨ ਬਣਿਆ ਰਹਿੰਦਾ ਹੈ।
ਇਹ ਕਰ ਲੈ।
ਹੁਣ ਜੇ ਕੱਲ ਦੁਬਾਰਾ ਲੈ ਕੇ ਜਾਣੇ ਇਬਾਦਤ ਨੂੰ, ਉਹ ਮਨ ਦੇ ਉੱਪਰ ਬਰਡਨ ਬਣਿਆ ਰਹੇਗਾ ਵੀ ਇਬਾਦਤ ਨਾਲ ਇਹ ਰੋ ਪੀਏਗੀ, ਦੁੱਧੂ ਪੀਏਗੀ, ਇਹ ਉਹ, ਹਨਾ। ਇਸ ਕਰਕੇ ਮੈਂ ਕਿਹਾ ਤੂੰ ਹੁਣੇ ਆਪਣੀ ਜੁੱਤੀ ਲੈ ਲੈ ਜਿਹੜੀ ਲੈਣੀ ਹੈ, ਕੱਲ ਨਹੀਂ। ਮੈਂ ਗੱਡੀ ਘੁਮਾ ਲਈ ਫਿਰ ਉਧਰ ਜੁੱਤੀ ਵਾਲੀ ਦੁਕਾਨ ਵੱਲ, ਜੁੱਤੀ ਲੈ ਕੇ ਘਰ ਆਏ। ਮੈਂ ਕਿਹਾ ਹੁਣ ਤੁਹਾਡਾ ਕੰਮ ਖਤਮ, ਹੁਣ ਸਿਰਫ ਰਹਿ ਗਿਆ ਮੰਮੀ ਦਾ ਇੱਕ ਛੋਟਾ ਜਿਹਾ ਕੰਮ ਹੈ। ਛੋਟਾ ਜਿਹਾ ਨਹੀਂ, ਉਹ ਤਾਂ ਬਾਹਲਾ ਵੱਡਾ ਕੰਮ ਹੈ। ਆਏ ਹਾਏ। ਇੱਕ ਰਹਿ ਗਿਆ ਦੀਦੀ ਦਾ ਸੂਟ ਚੱਕਣਾ। ਮੈਂ ਪੱਗ ਲੈਣੀ ਸੀ ਆਪਣੀ, ਪੱਗ ਕੈਂਸਲ ਕਰਤੀ ਏ।
ਸੈਕਰੀਫਾਈਸ ਕਰ ਲਿਆ।
ਵੀਰੇ, ਤੇਰੇ ਕੋਲ ਮੈਰੂਨ ਕਲਰ ਦੀ ਪੱਗ ਹੈਗੀ ਏ?
ਹੂੰ ਹੂੰ।
ਡਾਰਕ ਮੈਰੂਨ?
ਯੈਸ।
ਐਨ ਮੈਰੂਨ।
ਹਾਂ।
ਉਹ ਯਾਰ, ਤੂੰ ਚੈੱਕ ਕਰ ਲੈ।
ਦੋ ਨੇ ਮੈਰੂਨ ਪੱਗਾਂ, ਜਿਹੜੀ ਤੈਨੂੰ ਪਸੰਦ ਆਏ ਬੰਨ੍ਹ ਲਈ।
ਬਸ ਠੀਕ ਹੈ ਫਿਰ, ਕਿਉਂਕਿ ਜੇ ਮੈਂ ਕੱਲ ਲੈ ਕੇ ਆਣਾ ਫਿਰ ਸੁੱਕਣੀ ਨਹੀਂ ਗੀ।
ਸੁੱਕ ਜਾਏਗੀ, ਸੁੱਕਣੀ।
ਨਾ, ਕੱਲ ਨਹੀਂ ਸੁੱਕਣੀ ਯਾਰ, ਤੋ ਮਾਵਾ ਜੀ ਨੇ ਉਤਰਨਾ ਉਹਦਾ।
ਮਾਵਾ ਨਹੀਂ ਉਤਰਨਾ ਨਾ।
ਇੰਨੇ ਦਿਨ ਤੂੰ ਰਾਜਪੁਰ ਜਾਂਦਾ ਰਿਹਾ, ਤੂੰ ਦੱਸਿਆ ਨਹੀਂ ਹੈਗਾ ਪੱਗ ਲੈਣੀ।
ਮੰਮੀ, ਕਿਰਨ ਨੇ ਲਾਸਟ ਮੋਮੈਂਟ ਤੇ ਆ ਕੇ ਆਪਣੇ ਸੂਟ ਦਾ ਡਿਜ਼ਾਈਨ ਚੇਂਜ ਕੀਤਾ ਹੈ।
ਤੂੰ ਨਹੀਂ ਕੀਤਾ, ਮੈਂ ਨਹੀਂ ਕੀਤਾ।
ਪਹਿਲਾਂ ਇਹਨੇ ਦੂਸਰਾ ਪਾਣਾ ਸੀ, ਉਹ ਡਿਜ਼ਾਈਨਰ।
ਨਾਲ ਦੀ ਹੈ ਸੀ ਪੱਗ?
ਉਹਦੇ ਨਾਲ ਦੀ ਪੱਗ ਹੈਗੀ ਸੀ। ਫਿਰ ਲਾਸਟ ਮੋਮੈਂਟ ਤੇ ਕਿਰਨ ਨੇ ਤਾਂ ਡਿਜ਼ਾਈਨ ਚੇਂਜ ਕਰਤਾ ਵੀ ਠੰਡ ਹੈ ਉਸ ਦਿਨ ਬਹੁਤ ਜ਼ਿਆਦੀ, ਤੇ ਜਿਹੜਾ ਉਹ ਸੂਟ ਹੈ ਉਹ ਥੋੜਾ ਜਿਹਾ ਤੁਹਾਨੂੰ ਪਤਾ ਪਤਲਾ ਹੈ, ਠੰਡ ਲੱਗੇਗੀ ਉਹਦੇ 'ਚ।
ਕਿਹੜਾ ਸੀ?
ਮਸਾਲਾ ਵੇ ਕਿੱਦਾਂ ਸੱਸਾਂ ਨੂੰਹਾਂ ਇਕੱਠੀਆਂ ਹੋਈਆਂ ਨੇ।
ਮੇਰੇ ਰੰਗ ਤੇ ਤੁਹਾਨੂੰ ਗਲੋ ਆਇਆ ਨਹੀਂ ਦਿਖ ਰਿਹਾ?
ਆਏ ਗਲੋ।
ਮੈਂ ਤਾਂ ਉਹੀ ਕਿਹਾ, ਮੈਂ ਕਿਹਾ ਗੋਰਾ ਗੋਰਾ ਲੱਗ ਰਿਹਾ ਮੇਰਾ ਭਰਾ ਵੱਡਾ।
ਲਾਇਆ ਹੈ ਨਾ।
ਕੀ ਲਾਇਆ, ਕੀ ਲਾਇਆ?
ਕੁਛ ਨਹੀਂ ਲਾਇਆ ਮੈਂ।
ਬਲੀਚ ਬਲੂਚ ਕੀਤੀ ਹੋਣੀ ਉਹ।
ਓਏ ਮੈਂ ਕਰਾਂ ਆਪਣੇ ਮੂੰਹ ਤੇ, ਉਹ ਨਾਲ ਜਿਹੜੀ ਪ੍ਰਮੋਸ਼ਨ ਕਰਨੀ ਉਹ ਵੀ ਕਰ ਲੈਣੇ, ਨਾਲ ਉਹ ਕਰ ਲੈਣੇ ਆ।
ਮੇਰਾ ਦਿਖਾ ਦੇ, ਮੇਰਾ ਰੰਗ ਜ਼ਿਆਦਾ ਚਮਕ ਰਿਹਾ।
ਆ ਵੀਰੇ ਦਾ ਰੰਗ ਜ਼ਿਆਦਾ ਚਮਕਣ ਲੱਗ ਗਿਆ, ਸਹੀ ਗੱਲ ਹੈ। ਇੱਕ ਸਾਨੂੰ ਪ੍ਰਮੋਸ਼ਨ ਵਾਸਤੇ ਆਇਆ ਕੋਈ ਫੇਸ ਪੈਕ ਹੈ ਮੁੰਡਿਆਂ ਵਾਲਾ, ਉਹ ਮੁੰਡਿਆਂ ਦੇ ਲਾਣਾ ਹੁੰਦਾ, ਫਿਰ ਬਹੁਤ ਜ਼ਿਆਦਾ ਗਲੋ ਹੋ ਜਾਂਦਾ, ਚਮਕ ਜਾਂਦਾ ਮੂੰਹ, ਬੜਾ ਵਧੀਆ ਹੋ ਜਾਂਦਾ। ਉਹਦੀ ਪ੍ਰਮੋਸ਼ਨ ਕਰਨੀ, ਨਾਲ ਮੈਂ ਉਹ ਟਰਾਈ ਕਰਕੇ ਚੈੱਕ ਕਰ ਲੈਣਾ ਕਿ ਨਹੀਂ ਆਈ ਨਾ ਟਰਾਈ ਹੋ ਜਾਏਗੀ।
ਪਤਾ ਲੱਗ ਜਾਏਗਾ ਨਾਲੇ।
ਨਾ ਟਰਾਈ ਹੋ ਜਾਏਗੀ, ਪਤਾ ਲੱਗੇ ਮੂੰਹ ਹੋਰ ਹੀ ਕੁਝ ਨਿਕਲ, ਦਾਣੇ ਨਿਕਲ ਆਏ ਨੇ। ਤੇ ਪਤਾ ਨਹੀਂ ਕਿਹਦਾ ਵਿਆਹ ਸੀ, ਮੰਮੀ ਉਹਨੇ ਨਾ ਪਤਾ ਨਹੀਂ ਕਿਹੜੀ ਕੁੜੀ ਸੀ, ਆਪਣੀ ਪਿੰਡ ਤੋਂ ਹੀ ਸੀ ਕਿ ਫੇਸ਼ੀਅਲ ਕਰਾਇਆ ਤੇ ਮੂੰਹ ਤੇ ਐਡੇ ਮੋਟੇ ਮੋਟੇ ਉਹ ਦਾਣੇ ਨਿਕਲ ਗਏ ਸੀ। ਲੋ ਜੀ, ਨਵੇਂ ਦਿਨ ਦੀ ਸ਼ੁਰੂਆਤ ਹੋਈ ਹੈ ਤੇ ਕੱਲ ਤੁਹਾਨੂੰ ਪਤਾ ਹੀ ਹੈ ਕਿਰਨ ਹੁਣਾਂ ਨੇ ਬਹੁਤ ਲੇਟ ਕਰਤਾ ਸੀ। ਪਾਪਾ ਵੀ ਬੋਲ ਰਹੇ ਸੀ ਵੀ ਤੁਸੀਂ ਬਹੁਤ ਜ਼ਿਆਦਾ ਲੇਟ ਹੋ ਗਏ, ਕਿਉਂਕਿ ਮਿਠਾਈਆਂ ਮਠੂਈਆਂ ਵੱਲ ਵੀ ਜਾਣਾ ਸੀ ਮੰਮੀ ਨੇ, ਉਹ ਚੀਜ਼ ਮਿਸ ਹੋ ਗਈ। ਪਾਪਾ ਚਲੋ ਆਪ ਹੀ ਜਾ ਕੇ ਸਾਰਾ ਕੁਝ ਕਰ ਆਏ ਸੀ। ਤੇ ਅੱਜ ਟੈਂਟ ਵਾਲੇ ਨੇ ਆ ਜਾਣਾ ਹੈ, ਸਾਰੇ ਕਰੋਕਰੀਆਂ ਕਰੂਕਰੀਆਂ ਜੋ ਸਮਾਨ ਆਣਾ। ਅੱਜ ਲਾਸਟ ਦਿਨ ਹੈ ਜੀ, ਕੱਲ ਸਾਡੀ ਲੋਹੜੀ ਸੈਲੀਬ੍ਰੇਸ਼ਨ ਹੈ। ਕੁਝ ਗੱਲਾਂ ਐਸੀਆਂ ਨੇ ਜੋ ਬਾਅਦ ਵਿੱਚ ਕਰਾਂਗੇ, ਲੋਹੜੀ ਸੈਲੀਬ੍ਰੇਟ ਹੋ ਜੇ ਉਸ ਤੋਂ ਬਾਅਦ ਕਰਾਂਗੇ। ਤੇ ਅੱਜ ਮੈਂ ਮੰਮੀ ਨੇ ਜਾਣਾ ਸੀ ਰਾਜਪੁਰੇ, ਲੇਕਿਨ ਕਿਰਨ ਨੇ ਫਿਰ ਉਹੀ ਗੱਲ ਕੀਤੀ, ਆਪਣਾ ਪ੍ਰੋਗਰਾਮ ਵਿੱਚ ਬਣਾ ਲਿਆ। ਕਹਿੰਦੇ ਮੈਨੂੰ ਇੱਕ ਕੰਮ ਹੋਰ ਰਹਿ ਗਿਆ। ਇਹਦੇ ਕਰਕੇ ਮੇਰੀ ਹੋ ਗਈ ਕਿਰਨ ਨਾਲ ਸਵੇਰੇ ਸਵੇਰੇ ਲੜਾਈ ਵੀ ਐਦਾਂ ਨਹੀਂ ਹੁੰਦਾ ਵੀ ਜੋ ਕੰਮ ਜੇ ਰਹਿ ਗਿਆ ਤਾਂ ਤੁਹਾਨੂੰ ਕੱਲ ਕਿਹਾ ਸੀ ਵੀ ਆਪਣਾ ਨਿਬੇੜ ਲਓ ਕੰਮ। ਕਿਰਨ ਨੂੰ ਰਾਤ ਨੂੰ ਯਾਦ ਆਇਆ ਵੀ ਨਹੀਂ, ਮੇਰਾ ਉਹ ਕੰਮ ਰਹਿੰਦਾ ਹੈ। ਤੇ ਫਿਰ ਹੁਣ ਮੈਂ ਪਹਿਲਾਂ ਦੇਖੋ ਸਵੇਰੇ ਉੱਠਿਆ, ਹੁਣ ਵਲੋਗ ਵੀ ਐਡਿਟ ਕਰਨਾ ਹੈ। ਵਲੋਗ ਐਡਿਟ ਕਰਨ ਤੋਂ ਬਾਅਦ ਅਸੀਂ ਜਾਣਾ ਰਾਜਪੁਰੇ। ਰਾਜਪੁਰੇ ਜਾਣ ਤੋਂ ਬਾਅਦ ਜੋ ਥੋੜ੍ਹਾ ਬਹੁਤ ਸਮਾਨ, ਫਿਰ ਸ਼ਾਮ ਨੂੰ ਟੈਂਟ ਵਾਲਿਆਂ ਦਾ ਸਿਸਟਮ ਦੇਖਣਾ ਹੈ। ਤੇ ਉਸ ਤੋਂ ਬਾਅਦ ਮਤਲਬ ਕਾਫੀ ਜ਼ਿਆਦਾ ਕੰਮ ਹੈਗੇ ਨੇ ਅੱਜ। ਹਾਲੇ ਮੈਂ ਆਪਣੀ ਸ਼ਕਲ ਸੂਰਤ ਨਹੀਂ ਸਵਾਰੀ ਜਮਾ ਵੀ, ਉਹਦਾ ਵੀ ਹਿਸਾਬ ਕਿਤਾਬ ਜਿਹਾ ਲਾਣਾ। Very tough, very tough, very tough, very tough. So let's see. ਹਾਂਜੀ, ਮੰਮਾ ਨਾਲ ਖੇਡੀਆਂ ਕਰ ਰਹੇ ਹੋ? ਹਾਂ ਨੰਨੇ।
ਓਏ ਹੋਏ ਹੋਏ ਹੋਏ, ਜ਼ੋਰ ਲਾ ਕੇ ਲਾ ਲਾ ਦਿਆ। ਹੁਣ ਬਸ ਬਸ, ਖੇਡ ਲਿਆ, ਹੁਣ ਭੁੱਖ ਲੱਗ ਗਈ ਜੀ, ਹੁਣ ਭੁੱਖ ਲੱਗ ਗਈ ਜੀ।
ਲੋ ਜੀ ਦੋਸਤੋ, ਚਲੋ ਸਾਨੂੰ ਦਿਓ ਇਜਾਜ਼ਤ, ਇੰਨਾ ਕੁ ਅੱਜ ਦਾ ਵਲੋਗ ਕਬੂਲ ਕਰਿਓ ਤੇ ਮਿਲਦੇ ਆ ਤੁਹਾਨੂੰ ਕੱਲ ਲੋਹੜੀ ਸੈਲੀਬ੍ਰੇਸ਼ਨ ਤੇ। ਆਇਓ ਜਰੂਰ ਸਾਡੇ ਨਾਲ, ਆਪਾਂ ਰਲ ਕੇ ਲੋਹੜੀ ਮਨਾਵਾਂਗੇ। ਤੇ ਸਾਨੂੰ ਇਜਾਜ਼ਤ।